ਹੁਣ ਸਾਰੇ ਕਹਿੰਦੇ ਕਿ ਕੰਚਨਪ੍ਰੀਤ ਨੂੰ ਲੈ ਕੇ ਸਿਆਸਤ ਹੋ ਰਹੀ ਹੈ, ਕਿ ਸ਼੍ਰੋਮਣੀ ਅਕਾਲੀ ਦਲ ਕਹਿ ਰਹੇ ਕਿ ਉਹ ਇੱਕ ਫੌਜੀ ਧਰਮੀ ਦੀ ਧੀ ਆ, aam aadmi party ਕਹਿੰਦੇ ਕਿ ਨਹੀਂ, ਉਹ ਇੱਕ ਗੈਂਗਸਟਰ ਦੀ ਵੀ ਧੀ ਆ। ਹੁਣ ਸਵਾਲ ਪੁੱਛੇ, ਪਹਿਲਾਂ ਫੌਜੀ ਧਰਮੀ ਦੀ ਧੀ ਆ, ਫਿਰ ਗੈਂਗਸਟਰ। ਉਹਦਾ ਵਿਆਹ ਜਾ ਕੇ 2019 ਦੇ ਵਿੱਚ ਹੋਇਆ ਤੇ ਉਹਦੇ ਘਰ ਵਾਲਾ ਜਿਹੜਾ ਅੰਮ੍ਰਿਤਪਾਲ ਬਾਠ ਕਹਿੰਦੇ ਨੇ, ਉਹ 2013 ਤੋਂ ਲੈ ਕੇ ਕੱਲ੍ਹ ਜਿਵੇਂ ਕੁਲਦੀਪ ਸਿੰਘ ਧਾਲੀਵਾਲ ਹੁਣੀ ਬੋਲ ਰਹੇ ਸੀ ਕਿ ਉਹਦੇ ਖਿਲਾਫ ਮੁਕੱਦਮੇ ਦਰਜ ਨੇ, ਤੇ ਕੁਲਦੀਪ ਸਿੰਘ ਧਾਲੀਵਾਲ ਨੂੰ ਇਹ ਵੀ ਦੱਸਣਾ ਚਾਹੀਦਾ ਕਿ ਜਿਹੜੇ ਪਹਿਲੇ ਅਕਾਲੀ ਦਲ ਦੇ ਲੀਡਰ ਸੀ, ਜਿਹੜੇ ਅੱਜ ਕੱਲ੍ਹ ਤੁਹਾਡੇ ਨਵੇਂ-ਨਵੇਂ ਲੀਡਰ ਬਣੇ ਨੇ, ਇਹ ਅੰਮ੍ਰਿਤਪਾਲ ਬਾਠ ਤੇ ਸੋਨੂ ਚੀਮਾ ਉਸੇ ਬੰਦੇ ਦੇ ਹੀ ਖੱਬੇ ਸੱਜੇ ਸੀ ਜਿਹੜੇ ਅੱਜ ਕੱਲ੍ਹ ਤੁਹਾਡੇ ਨਾਲ ਬੈਠਦੇ ਹੈਗੇ ਨੇ। ਤੇ ਕੌਣ ਹੋਇਆ ਕਸੂਰਵਾਰ? 2013 ਤੋਂ ਲੈ ਕੇ ਹੁਣ ਤੱਕ ਜਿਨ੍ਹਾਂ ਦੇ ਉਹ ਸੱਜੇ ਖੱਬੇ ਰਹੇ ਨੇ, ਉਹ ਅੱਜ ਤੁਹਾਡੀ ਪਾਰਟੀ ਦੇ ਨੁਮਾਇੰਦੇ ਨੇ, ਤੇ ਫਿਰ ਉਹਨਾਂ ਨੂੰ ਵੀ ਪੁੱਛੋ। ਤੁਸੀਂ ਕਹਿੰਦੇ ਕਿ ਉਹਨੂੰ ਗੈਂਗਸਟਰ ਦੀ ਧੀ ਵੀ ਕਹੋ, ਉਹ ਗੈਂਗਸਟਰ ਦੀ ਘਰ ਵਾਲੀ ਵੀ ਕਹੋ। ਹੁਣ ਇੱਕ ਗੈਂਗਸਟਰ ਹੋ ਗਿਆ, ਉਹਦੇ ਸਾਰਾ ਟੱਬਰ ਕੀ ਤੁਸੀਂ ਉਹਨਾਂ ਨੂੰ ਬੰਨ੍ਹ ਕੇ ਮਾਰ ਦੋਗੇ? ਤੇ ਫਿਰ ਤੇ ਤੁਸੀਂ ਆਪਣੇ ਡੇਰਾ ਬਾਬਾ ਨਾਨਕ ਤੋਂ ਐਮਐਲਏ ਸਾਹਿਬ ਨੂੰ ਵੀ ਪੁੱਛੋ, ਜਿਹਨੇ ਇੱਕ ਗੈਂਗਸਟਰ ਦੀ ਮਾਂ ਨੂੰ ਗਲ ਦੇ ਵਿੱਚ ਹਾਰ ਪਾ ਕੇ ਪਾਰਟੀ 'ਚ ਸਵਾਗਤ ਕੀਤਾ ਸੀ, ਫਿਰ ਤੇ ਕਸੂਰਵਾਰ ਉਹ ਵੀ ਆ। ਤੁਹਾਡਾ ਆਪਣਾ ਇੱਕ ਵਿਧਾਇਕ ਵੀ ਕਸੂਰਵਾਰ ਆ ਜਿਹਨੇ ਇੱਕ ਗੈਂਗਸਟਰ ਦੀ ਮਾਂ, ਚਲੋ ਇਸ ਵਿੱਚ ਸਾਡੇ ਫਾਨੀ ਸੰਸਾਰ ਉਹ ਅਲਵਿਦਾ ਆਖ ਗਏ ਨੇ ਉਹ ਬੇਬੇ, ਉਹ ਵੀ ਇੱਕ ਗੈਂਗਸਟਰ ਦੀ ਮਾਂ ਸੀ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਉਹ ਵੀ ਗੈਂਗਸਟਰ ਜਿਹੜਾ ਉਹਦਾ ਵੀ ਬਾਅਦ 'ਚ ਪੁੱਤ ਦੇ ਕਰਕੇ ਉਹਦਾ ਵੀ ਕਤਲ ਹੋ ਗਿਆ, ਤੇ ਉਹਨੂੰ ਵੀ ਇੱਕ ਐਮਐਲਏ ਨੇ ਆਪਣੇ ਦਫ਼ਤਰ ਦੇ ਵਿੱਚ ਗਲਾਂ ਦੇ ਵਿੱਚ ਹਾਰ ਪਾ ਕੇ ਸਵਾਗਤ ਕੀਤਾ। ਗੈਂਗਸਟਰ ਤੇ ਹਰ ਪਾਰਟੀ ਨੇ ਪਾਲੇ ਨੇ। ਤੁਹਾਡੇ ਇੱਕ ਐਮਐਲਏ ਦੇ, ਫਿਰੋਜ਼ਪੁਰ ਦੇ ਇੱਕ ਐਮਐਲਏ ਤੇ ਇਲਜ਼ਾਮ ਲੱਗਦੇ ਸੀ, ਉੱਥੇ ਇੱਕ ਗੈਂਗਸਟਰ ਦਾ ਤੇ ਹੁਣ ਐਮਐਲਏ ਦਾ ਇੱਕ ਪੇਚਾ ਪਿਆ ਹੋਇਆ। ਤੁਹਾਡੇ ਪਾਰਟੀ ਦੇ ਵੀ ਤੇ ਦੁੱਧ ਧੋਤੇ ਨਹੀਂ ਹੈਗੇ।